ਹੋਰ ਨਵਾਂ ਖਾਸ ਵਲੌਗ ਲਿਆਉਣ ਲੱਗਾ। ਮਿਊਨਿਕ ਏਅਰਪੋਰਟ ਤੇ ਸੀਗਾ ਤਾਂ ਸੋਚਿਆ ਸਿਟੀ ਦੇ ਅੰਦਰ ਜਾਣਾ, ਤਾਂ ਟ੍ਰੇਨਾਂ ਤੇ ਵੀ ਜਾ ਚੁੱਕਾ ਤਾਂ ਬੱਸਾਂ 'ਤੇ ਵੀ ਅੱਗੇ ਜਾ ਚੁੱਕਾ, ਤਾਂ ਸੋਚਿਆ ਅੱਜ ਇੱਥੇ ਦੀ ਬੱਸ ਦੇਖਣਾ। ਲੁਫਟਾਂਜ਼ਾ ਐਕਸਪ੍ਰੈਸ ਬੱਸ ਆ। ਤਾਂ ਵੈਸੇ ਟਿਕਟ ਤਾਂ 13 ਯੂਰੋ ਦਾ ਹੀ ਮਿਲ ਗਿਆ, ਸੋ ਪ੍ਰਾਈਸ ਵੈਸੇ ਠੀਕ ਆ। ਕਹਿੰਦਾ 5 ਕੁ ਮਿੰਟ ਨੂੰ ਜਾਣਾ ਆ। ਤਾਂ ਸੀਟਾਂ ਦੇਖੋ ਕਿੰਨੀਆਂ ਖਾਲੀ ਆ, ਕੋਈ ਖਾਸ ਲੋਕੀ ਆਏ ਨਹੀਂ ਹਜੇ। ਇੱਕ ਬੰਦਾ ਪਿੱਛੇ ਬੈਠਾ ਆ, ਲੱਗਦਾ ਆਪਣਾ ਕੰਮ ਕਰਦਾ ਪਿੱਛੇ, ਸੂਟ ਜਿਹਾ ਪਾਇਆ ਆ, ਥੋੜਾ ਕੰਮ ਵਾਲਾ ਲੱਗਦਾ। ਪਰ 13 ਯੂਰੋ ਲਈ ਮਾੜਾ ਕੰਮ ਨਹੀਂ ਹੈਗਾ ਇਹ। ਬੱਸ ਦੇਖਦੇ ਆ, ਏਅਰਪੋਰਟ ਦੇ ਬਾਹਰ ਹੀ ਸੀ। ਤਾਂ ਧੁੱਪ ਕਾਫੀ ਨਿਕਲੀ ਆ, ਤਾਂ ਜਰਨੀ ਦੇਖਦੇ ਕਿੱਦਾਂ ਦੀ ਆ, ਤਾਂ ਦੇਖਦੇ ਮਿਊਨਿਕ ਪਹੁੰਚਦੇ ਹੀ ਵੈਸੇ ਉੱਥੇ ਕੀ ਮਾਹੌਲ ਆ। ਤੁਰ ਪਈ ਆ ਬੱਸ ਤਾਂ ਵੈਸੇ ਵਧੀਆ ਆ, ਐਕਚੁਅਲੀ ਏਸੀ ਲੱਗਾ ਆ ਬੱਸ ਤੇ। ਪਹਿਲਾਂ ਸੋਚਿਆ ਟ੍ਰੇਨ ਤੇ ਜਾਣਾ, ਪਰ ਫਿਰ ਸੋਚਿਆ ਨਹੀਂ, ਬੱਸ ਵਧੀਆ ਲੱਗਦੀ ਹੈ, ਤਾਂ ਬੱਸ ਦੇਖਦੇ ਹਾਂ, ਕਿਉਂਕਿ ਬਾਹਰ ਮੌਸਮ ਵੀ ਕਾਫੀ ਗਰਮ ਆ, ਅੰਦਰ ਏਸੀ ਲੱਗਾ। ਤਾਂ ਇੰਟਰਨੈਸ਼ਨਲ ਟਰਮੀਨਲ ਤੋਂ ਹੁਣ ਦੂਸਰੇ ਡੋਮੈਸਟਿਕ ਤੇ ਜਾਣਾ ਆ। ਆਹ ਦੇਖੋ, ਦੂਸਰੇ ਪਾਸੇ ਗੱਡੀਆਂ ਆਉਂਦੀਆਂ ਆ। ਆਪਣੇ ਇੰਗਲੈਂਡ ਤਾਂ ਇੰਡੀਆ ਤਾਂ ਦੂਸਰੇ ਪਾਸੇ ਚੱਲਦੀ ਹੁੰਦੀ, ਇੱਥੇ ਉਲਟ ਪਾਸਾ ਆ। ਇਹ ਸਾਨੂੰ ਕਹਿੰਦੇ ਅਸੀਂ ਉਲਟੇ ਆ, ਅਸੀਂ ਇਹਨਾਂ ਨੂੰ ਕਹਿੰਦੇ ਇਹ ਉਲਟੇ ਆ। ਆਹ ਦੇਖੋ ਜਰਮਨੀ ਦਾ ਰੰਗ। ਇੱਥੇ ਵੀ ਵੈਸੇ ਹਰਿਆਲੀ ਕਾਫੀ ਹੁੰਦੀ ਹੈ, ਇੱਥੇ ਵੀ ਮੀਂਹ ਚੰਗਾ ਪੈਂਦਾ। ਜਹਾਜ਼ ਵੈਸੇ ਇੱਥੋਂ ਦਿਖਦੇ ਆ। ਇੱਕ ਗੱਲ ਹੈ ਮੈਂ ਦੇਖੀ ਇੱਥੇ, ਜਗ੍ਹਾ ਬਹੁਤ ਖੁੱਲੀ ਹੈ ਏਅਰਪੋਰਟ ਲਈ, ਤਾਂ ਬਣਿਆ ਵੀ ਸੋਹਣਾ ਆ, ਬਿਲਡਿੰਗਸ ਵੀ ਸੋਹਣੀਆਂ, ਹਰਿਆਲੀ ਵੀ ਕਾਫੀ ਆ। ਤਾਂ ਆਹ ਡੋਮੈਸਟਿਕ ਤੇ ਆ ਚੱਲੇ ਆ, ਕਿੰਨਾ ਸੋਹਣਾ ਲੱਗਦਾ। ਬਹੁਤ ਸਾਰੇ ਇੰਟਰਨੈਸ਼ਨਲ ਇੱਦਾਂ ਦੇ ਨਹੀਂ ਹੈਗੇ ਆ, ਆਹ ਡੋਮੈਸਟਿਕ ਆ। ਆਹ ਦੇਖੋ ਕਿੰਨਾ ਵਧੀਆ ਲੱਗਦਾ। ਇੱਥੇ ਕਿੰਨੀਆਂ ਏਅਰਲਾਈਨਸ, ਈਜ਼ੀ ਜੈਟ ਆ, ਯੂਰੋਵਿੰਗਸ, ਡਿਸਕਵਰ, ਇਟਾਲੀਆ ਵੀ ਹੈਗੀ ਆ, ਨੋਰਵੀਜਨ ਵੀ ਹੈਗੀ, ਜ਼ਿਆਦਾ ਨਹੀਂ ਇੱਥੇ। ਤਾਂ ਥੱਲੇ ਜਾਓਗੇ ਹੁਣ ਜਿੱਥੇ ਬੱਸ ਸਟਾਪ ਹੈਗਾ ਆ, ਬੱਸ ਅੱਡਾ ਕਹਿਣ ਲੱਗਾ ਸੀਗਾ, ਅੱਡਾ ਕੀ ਹੈਗਾ ਆ, ਸਟਾਪ ਹੀ ਆ। ਉੱਥੇ ਦੱਸਣਾ, ਉਹ ਤੇ ਦਿਸਦੇ ਦੋ ਬੰਦੇ ਖੜੇ ਆ। ਸਟਾਪ ਤੋਂ ਤੁਰ ਪਏ, ਉੱਥੋਂ ਵੀ ਨਹੀਂ ਕੋਈ ਚੜਿਆ। ਲੱਗਦਾ ਇੱਕ ਦੋ ਬੰਦੇ ਚੜਨ ਲੱਗੇ ਸੀਗੇ, ਪਰ ਉਹ ਕਿਸੇ ਹੋਰ ਨੂੰ ਉਡੀਕਦੇ ਸੀਗੇ। ਤਾਂ ਇੱਥੋਂ ਵੀ ਨਿਕਲ ਹੀ ਆਉਣਾ ਆ, ਤਾਂ ਜਾਂਦੇ ਆਪਣੇ ਮਿਊਨਿਕ ਸਟਾਪ ਤੇ।
ਨਿਕਲੇ ਬੱਸ ਤੋਂ ਤਾਂ ਵੈਸੇ ਵਧੀਆ ਆ, ਵਧੀਆ ਬੱਸ ਹੈਗੀ ਆ। ਤਾਂ ਵੈਸੇ ਇੱਥੇ ਮੇਨ ਸਟੇਸ਼ਨ ਦੇ ਨਾਲ ਹੀ ਆ ਸਟਾਪ ਇਹਨਾਂ ਦਾ, ਤਾਂ ਵਧੀਆ ਫੈਸਿਲਿਟੀਜ਼ ਆ। ਆਹ ਦੇਖੋ, ਲਗੇਜ ਦੀ ਵੀ ਖੋਲ੍ਹ ਦਿੱਤੀ ਆ। ਤਾਂ ਕਾਫੀ ਜਗ੍ਹਾ ਬੱਸ ਹੈਗੀ ਆ। ਤਾਂ ਇੱਥੋਂ ਲੋਕੀ ਚੜ੍ਹਦੇ ਆ ਕਿਉਂਕਿ ਇਹਨਾਂ ਨੇ ਮਿਊਨਿਕ ਏਅਰਪੋਰਟ ਜਾਣਾ ਆ। ਤਾਂ ਸ਼ਾਇਦ ਜਦੋਂ ਮੈਂ ਵਾਪਸ ਜਾਣਾ ਹੈਗਾ, ਮੈਂ ਵੀ ਇੱਥੋਂ ਹੀ ਜਾਊਂਗਾ ਦੁਬਾਰਾ। ਸੋ ਆਹ ਦੇਖ, ਕਾਰਡ ਮਸ਼ੀਨ ਕੱਢੀ ਹੋ ਆ। ਸੋ ਉਮੀਦ ਹੈ ਕਿ ਵਲੌਗ ਵਧੀਆ ਲੱਗਿਆ। ਮਿਊਨਿਕ ਪਹੁੰਚ ਗਏ ਆ, ਤਾਂ ਦੇਖਦੇ ਇੱਥੇ ਮਾਹੌਲ ਕੀ ਹੈਗਾ ਆ, ਤਾਂ ਇੱਥੋਂ ਹੋਰ ਵਲੌਗਸ ਲਿਆਉਂਦੇ ਆ। ਤਾਂ ਦਿਓ ਇਜਾਜ਼ਤ, ਮਿਲਦੇ ਹਾਂ ਅਗਲੇ ਵਲੌਗ 'ਚ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਇੱਦਾਂ ਦੀਆਂ ਬੱਸਾਂ ਲੈਂਦੇ ਰਹੋ। ਰੱਬ ਰਾਖਾ।